ਆਪਾਂ ਖੜੇ ਆ ਸ਼ੰਭੂ ਬਾਰਡਰ ਦੇ ਉੱਤੇ ਤੇ ਜਿੱਥੇ ਬਾਈ ਕੁਲਦੀਪ ਵਿਦੇਸ਼ੇ ਹੋਰਾਂ ਨੇ ਘਨੌਰ ਤੋਂ ਐ ਬਾਈ ਹੋਰੀ, ਤੇ ਇਹਨਾਂ ਨੇ ਜੇਸੀਬੀ ਮਸ਼ੀਨ ਲਿਆ ਕੇ ਇੱਥੇ ਖੜੀ ਕਰਤੀ ਹੈ ਤੇ ਕਹਿੰਦੇ ਆ ਵੀ ਤੇਰਾਂ ਤਰੀਕ ਦੀ ਜਿਹੜੀ ਜੱਦੋ-ਜਹਿਦ ਚੱਲਦੀ ਹੈ ਉਸ ਜੱਦੋ-ਜਹਿਦ ਨੂੰ ਅੱਜ ਖਤਮ ਕਰ ਦਿੱਤਾ ਜਾਏਗਾ ਤੇ ਉਹ ਜਿਹੜੇ ਸ਼ੰਭੂ ਦੇ ਬੈਰੀਕੇਡ ਲਾਏ ਹੋਏ ਆ ਖੱਟਰ ਸਰਕਾਰ ਨੇ, ਉਹਨਾਂ ਨੂੰ ਅੱਜ ਪੱਟ ਸੁੱਟਣਾ ਹੈ। ਤੇ ਬਾਈ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤੇ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਸਾਨੂੰ ਦੱਸੋ ਵੀ ਇਹ ਜਿਹੜਾ ਤੁਸੀਂ ਲੈ ਕੇ ਆਏ ਹੋ, ਤੁਹਾਨੂੰ ਪ੍ਰਸ਼ਾਸਨ ਵੱਲੋਂ ਕੋਈ ਰੋਕ ਟੋਕ ਆਈ ਹੈ ਪਹਿਲਾਂ?
ਸਤਿ ਸ਼੍ਰੀ ਅਕਾਲ ਜੀ। ਪ੍ਰਸ਼ਾਸਨ ਵੱਲੋਂ ਤਾਂ ਸਾਨੂੰ ਜਿਵੇਂ ਅਸੀਂ ਰਾਤ ਲੈ ਕੇ ਆਏ ਸੀਗੇ, ਸਾਡੀ ਪੰਜਾਬ ਸਰਕਾਰ ਨੇ ਸਾਡੇ ਨਾਲ ਬੜਾ ਧੱਕਾ ਕੀਤਾ, ਕਿਉਂਕਿ ਸਾਨੂੰ ਲੈ ਕੇ ਨਹੀਂ ਆਣ ਦੇ ਰਹੇ ਸੀਗੇ ਇੱਥੇ। ਅਸੀਂ ਸਿਰਫ ਇੱਥੇ ਇੱਕ ਦਿਖਾ ਰਹੇ ਸੀਗੇ ਲਿਆਣ ਕੇ ਵੀ ਅਸੀਂ ਖੜਾਵਾਂਗੇ, ਜੇ ਲਾਸਟ 'ਚ ਜੇ ਲੋੜ ਪਈ ਉਦੋਂ ਵਰਤਾਂਗੇ। ਫਿਲਹਾਲ ਅਸੀਂ ਸ਼ਾਂਤਮਈ ਢੰਗ ਨਾਲ ਇਹ ਪ੍ਰਦਰਸ਼ਨ ਕਰਾਂਗੇ, ਜੇ ਲੋੜ ਪਈ ਫੇਰ ਚਲਾਵਾਂਗੇ। ਜਿਵੇਂ ਇਹਨਾਂ ਨੇ ਬੈਰੀਕੇਟਰ ਕੀਤੇ ਹੋਏ ਅੱਗੋਂ, ਇਹ ਕਰ ਨਹੀਂ ਸਕਦੇ ਸਰਕਾਰ ਦੇ। ਜਿਵੇਂ ਇਹਨਾਂ ਨੇ ਪੰਜਾਬ 'ਚ ਆ ਕੇ ਗੋਲੇ ਦਾਗੇ ਨੇ, ਸਿਸਟਮ ਕਰਿਆ ਹੋਇਆ, ਇਹ ਗਲਤ ਹੈ। ਇਹ ਮੁੜ ਕੇ ਉਲਟਾ ਕਿਸਾਨਾਂ ਨੂੰ ਕਹਿੰਦੇ ਵੀ ਕਿਸਾਨ ਗਲਤ ਨੇ, ਇੰਨਾ ਇਕੱਠ ਕੀਤਾ ਹੋਇਆ। ਮੰਗਾਂ ਲਈ ਨਹੀਂ ਇਕੱਠ ਕਰਾਂਗੇ, ਹੋਰ ਕਾਹਦੇ ਲਈ ਇਕੱਠ ਕਰਾਂਗੇ? ਲੋਕਤੰਤਰ ਦੇਸ਼ ਹੈ, ਲੋਕਤੰਤਰ ਦਾ ਇਹਨਾਂ ਨੇ ਘਾਣ ਕਰਤਾ।
ਠੀਕ ਹੈ ਬਾਈ, ਤੇ ਫਿਰ ਇਹਦਾ ਜੇਸੀਬੀ ਦਾ ਤੁਸੀਂ ਅਰੇਂਜਮੈਂਟ ਕਿਵੇਂ ਕੀਤਾ? ਇਹ ਆਪਣੇ ਤੌਰ ਤੇ ਕੀਤਾ ਜਾਂ ਕਿਤੋਂ ਫਿਰ ਕਿਸੇ ਤੋਂ ਉਧਾਰ ਲੈ ਕੇ ਆਏ ਹੋ ਜਾਂ ਕਿਵੇਂ ਇਹ ਤੁਸੀਂ ਅਰੇਂਜ ਕਿਵੇਂ ਕੀਤਾ ਇਹਨੂੰ?
ਇਹ ਅਰੇਂਜਮੈਂਟ ਜਿਵੇਂ ਸੰਗਤਾਂ ਦੇਖੋ ਗੁਰੂ ਦਾ ਲੰਗਰ ਲਾ ਰਹੀਆਂ ਨੇ, ਕੋਈ ਕੋਈ ਕੁਛ ਲੈ ਕੇ ਆ ਰਿਹਾ, ਉਵੇਂ ਸੰਗਤ ਨੇ ਸਾਨੂੰ ਲੰਗਰ ਵਜੋਂ ਹੀ ਦਿੱਤੀ ਹੈ ਜੇਸੀਬੀ। ਉਹ ਕਹਿੰਦੇ ਵੀ ਤੁਸੀਂ ਬੈਰੀਕੇਡ ਤੋੜੋ, ਤੋੜਨ ਲਈ ਉਹਨਾਂ ਨੇ ਲੰਗਰ ਲਈ ਦਿੱਤੀ ਸਾਨੂੰ।
ਤੇ ਬਾਈ ਜੇ ਮਤਲਬ ਹੁਣ ਉੱਥੇ ਜਾ ਕੇ ਜਾਵਾਂਗੇ, ਚਲੋ ਪਹਿਲਾਂ ਤਾਂ ਇਹ ਸੁੱਖ ਸੁੱਖਦੇ ਹਾਂ ਕਿ ਪ੍ਰਮਾਤਮਾ ਕਰੇ ਵੀ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਚਲੋ ਜੇ ਕੋਈ ਉੱਨੀ ਇੱਕੀ ਹੋ ਜਾਂਦੀ ਹੈ, ਇਹਦਾ ਨੁਕਸਾਨ ਹੋ ਜਾਂਦਾ ਹੈ, ਤਾਂ ਪਿੱਛੋਂ ਫਿਰ ਇਹਦੀ ਸਾਂਭ ਸੰਭਾਈ ਹੋਏਗੀ।
ਹਾਂਜੀ, ਜਿਵੇਂ ਅਸੀਂ ਸਾਰੇ ਮੁੰਡੇ ਇਕੱਠੇ ਹੋਏ ਆ ਜੀ, ਉਹ ਸਾਰੇ ਕਰਕੇ ਦੇਵਾਂਗੇ ਜੀ, ਜਿੰਨਾ ਵੀ ਹੋਊਗਾ ਅਸੀਂ ਖਰਚਾ ਕਰਾਂਗੇ ਕਰਾਂਗੇ ਜੀ, ਤੇ ਭਰਪਾਈ ਵੀ ਕਰਕੇ ਦੇਵਾਂਗੇ। ਫਿਲਹਾਲ ਅਸੀਂ ਤਾਂ ਸ਼ਾਂਤਮਈ ਚੱਲਣਾ ਚਾਹੁੰਦੇ ਹਾਂ, ਸ਼ਾਂਤਮਈ ਸਾਨੂੰ ਸਾਡੇ ਹੱਕ ਦੇਣ। ਸਾਨੂੰ ਕੀ ਲੋੜ ਹੈ ਅੱਗੇ ਅਸੀਂ ਆਪਣੇ ਭਰਾਵਾਂ ਨੂੰ ਮਰਾਈਏ, ਉੱਥੋਂ ਗੋਲੀਆਂ ਚਲਵਾਈਏ, ਆਂਸੂ ਗੋਲੇ ਚਲਾ ਰਹੇ ਨੇ।
ਅੱਛਾ, ਹੁਣ ਜਿਵੇਂ ਗਿਆਰਾਂ ਵਜੇ ਦੀ ਕਾਲ ਦਿੱਤੀ ਗਈ ਸੀ ਵੀ ਤਕਰੀਬਨ ਗਿਆਰਾਂ ਤੋਂ ਉੱਤੇ ਜਾ ਚੱਲਿਆ ਸਮਾਂ ਹਨਾ, ਤੇ ਹੁਣ ਕਿਸ ਚੀਜ਼ ਦੀ ਵੇਟ ਹੋ ਰਹੀ ਹੈ?
ਫਿਲਹਾਲ ਸਾਡੇ ਜਿਹੜੇ ਆਗੂ ਨੇ, ਮੋਹਰੀ ਆਗੂ ਨੇ, ਉਹਨਾਂ ਨੇ ਸਾਨੂੰ ਰੋਕਿਆ ਹੋਇਆ। ਉਹ ਕਹਿੰਦੇ ਵੀ ਅਸੀਂ ਗੱਲ ਕਰ ਰਹੇ ਹਾਂ, ਗੱਲ ਸ਼ਾਂਤਮਈ ਨਾਲ ਜੇ ਨਿਬੜ ਜੇ ਤਾਂ ਉਹਦੇ ਵਰਗੀ ਗੱਲ ਨਹੀਂ। ਅਸੀਂ ਉੱਤੋਂ ਕਾਲ ਦੀ ਵੇਟ ਕਰ ਰਹੇ ਹਾਂ, ਜਦੋਂ ਸਾਨੂੰ ਕਾਲ ਆ ਗਈ।
ਅੱਛਾ, ਹੁਣ ਉਹਨਾਂ ਦੀ ਮੀਟਿੰਗ ਚੱਲ ਰਹੀ ਹੈ।
ਹਾਂ, ਉਹਨਾਂ ਦੀ ਮੀਟਿੰਗ ਚੱਲ ਰਹੀ ਸੀਗੀ, ਚਲੋ ਜਦੋਂ ਵੀ ਉਹ ਸਾਨੂੰ ਕਾਲ ਕਰਨਗੇ।
ਇਹ ਪ੍ਰਸ਼ਾਸਨ ਨਾਲ ਹੈ ਜਾਂ ਕੇਂਦਰ ਨਾਲ ਹੈ ਮੀਟਿੰਗ ਹੁਣ?
ਇਹ ਪ੍ਰਸ਼ਾਸਨ ਨਾਲ, ਹਰਿਆਣਾ ਸਰਕਾਰ ਨਾਲ ਸੀਗੀ ਕੁਛ ਵੀ ਕੋਈ ਅਣਸੁਖਾਵੀਂ ਘਟਨਾ ਨਾ ਘਟੇ,
ਅੱਛਾ, ਵੀ ਸਾਨੂੰ ਉਹ ਸ਼ਾਂਤਮਈ ਲੰਘ ਜਾਣ।
ਲੰਘਣ ਦਿੱਤਾ ਜਾਵੇ। ਅਸੀਂ ਵੀ ਆਹੀ ਕਹਿੰਦੇ ਹਾਂ ਕਿ ਦੇਖੋ ਜੇ ਸਾਡੇ ਬਜ਼ੁਰਗ ਨੇ, ਇੱਕ ਸਾਡੇ ਭਰਾ ਆਇਆ ਸੀਗਾ, ਹੈਂਡੀਕੈਪਡ ਸੀਗਾ, ਦੇਖੋ ਉਹਨਾਂ ਦੇ ਜਜ਼ਬੇ ਦੇਖੋ ਜੀ,
ਹਾਂ, ਹੂੰ। ਤੇ ਬਾਈ ਫਿਰ ਹੁਣ ਜਿਹੜੀ ਬਾਕੀ ਦੀਆਂ ਜੇਸੀਬੀਜ਼ ਹੈਗੀਆਂ, ਇਹ ਕਿਵੇਂ ਦੀ ਰਣਨੀਤੀ ਹੈ ਤੁਹਾਡੀ ਵੀ ਪਹਿਲਾਂ ਜੇਸੀਬੀਜ਼ ਅੱਗੇ ਲਾਈਆਂ ਜਾਣਗੀਆਂ ਜਾਂ ਪਹਿਲਾਂ ਕਿਸਾਨ ਆਗੂ ਜਾਣਗੇ, ਉਹ ਕਿਵੇਂ ਦੀ ਰਣਨੀਤੀ ਹੈ?
ਪਹਿਲਾਂ ਰਣਨੀਤੀ ਤਾਂ ਸਾਡੀ ਇਹੀ ਹੈ ਵੀ ਕਿਸਾਨ ਆਗੂ ਜਾਣਗੇ ਸਾਡੇ, ਵੀ ਸ਼ਾਂਤਮਈ ਸਾਨੂੰ ਲੰਘਣ ਦਿੱਤਾ ਜਾਵੇ। ਜੇ ਇਹ ਨਹੀਂ ਕਰਦੇ, ਜਿਵੇਂ ਐਸ ਐਲ ਆਰ ਗੋਲੀਆਂ ਚਲਾਈਆਂ, ਸਾਡਾ ਮੁੰਡਾ ਸੀਗਾ ਮਰਦਾਪੁਰ ਤੋਂ, ਉਹਦੇ ਆਰ ਪਾਰ ਲੰਘ ਗਈ। ਇੱਕ ਮੁੰਡਾ ਸੇਖੂਪੁਰ ਦਾ ਸੀਗਾ, ਉਹਦੇ ਅੱਖ ਲੱਗੀ, ਉਹਦੀ ਅੱਖ ਦਾ ਡੇਲਾ ਗਿਰ ਗਿਆ ਸੀਗਾ ਬਾਹਰ।
ਹਾਂ ਹਾਂ। ਹੂੰ ਹੂੰ।
ਤੇ ਅਸੀਂ ਉਸ ਦਿਨ ਵੀ ਤੇਰਾਂ ਤਰੀਕ ਨੂੰ ਵੀ ਸ਼ਾਂਤਮਈ ਆਏ ਸੀਗੇ, ਅੱਜ ਵੀ ਸ਼ਾਂਤਮਈ ਹੈ। ਪਰ ਜਦੋਂ ਕਿਸੇ ਨੂੰ ਉਕਸਾਇਆ ਜਾਂਦਾ ਤੇ ਕਿੰਨਾ ਕੁ ਸਬਰ ਕਰ ਸਕਦਾ ਬੰਦਾ? ਜਦੋਂ ਸਾਡਾ ਸਬਰ ਟੁੱਟਿਆ, ਉਹ ਤੋਂ ਬਾਅਦ ਅਸੀਂ ਜੇਸੀਬੀਆਂ ਲੈ ਕੇ ਜਾਵਾਂਗੇ।
ਤੇ ਹਰਿਆਣੇ ਵੱਲੋਂ ਕੋਈ ਸਾਥ ਦੇਣ ਦਾ ਉਧਰੋਂ ਕੋਈ ਅਲਟੀਮੇਸ਼ਨ ਆਇਆ ਉਧਰ ਦੀ ਜਥੇਬੰਦੀਆਂ ਵੱਲੋਂ ਜਾਂ ਕਿਵੇਂ ਹੈ?
ਦੇਖੋ, ਹਰਿਆਣਾ ਸਾਡਾ ਛੋਟਾ ਭਰਾ, ਉਹ ਤਾਂ ਪਹਿਲੇ ਦਿਨ ਤੋਂ ਹੀ ਸਾਨੂੰ ਸਾਥ ਦੇ ਰਿਹਾ, ਪਿਛਲੇ ਧਰਨੇ 'ਚ ਵੀ ਸਾਨੂੰ ਸਾਥ ਦਿੱਤਾ, ਹੁਣ ਵੀ ਸਾਥ ਦੇ ਰਿਹਾ। ਦੇਖੋ, ਪੁਲਿਸ ਪ੍ਰਸ਼ਾਸਨ ਵੀ ਸਾਡਾ ਸਾਥ ਦੇ ਰਹੀ ਹੈ, ਹਰਿਆਣਾ ਪੁਲਿਸ ਜਦੋਂ ਗੱਲ ਕਰਦੇ, ਪਰ ਉਹਨਾਂ ਦੀ ਮਜਬੂਰੀਆਂ ਹੋ ਗਈਆਂ, ਸਰਕਾਰ ਦੇ ਆਗੂ ਹੋ ਗਏ, ਉਹਨਾਂ ਦੇ ਘਰ ਉਹ ਉਹਨਾਂ ਦੀ ਤਨਖਾਹਾਂ ਤੋਂ ਚੱਲਦੇ ਆ, ਸਿਰਫ ਉਹ ਮਜਬੂਰ ਨੇ। ਜੇ ਸਰਕਾਰ ਕਹਦੇ ਵੀ ਤੁਸੀਂ ਆਪਣੇ ਮਨ ਆਪਣੇ ਦਿਲ ਤੋਂ ਗੋਲੀ ਚਲਾਓ, ਉਹ ਕਦੇ ਨਹੀਂ ਸਾਡੇ ਤੇ ਗੋਲੀ ਚਲਾਉਣਗੇ, ਕਿਉਂਕਿ ਉਹ ਵੀ ਸਾਡੇ ਭਰਾ ਨੇ।
ਹੂੰ। ਤੇ ਬਾਈ ਜੀ ਇਹ ਵੀ ਸੁਣਨ ਚ ਆਇਆ ਹੈ ਵੀ ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਦੋ ਤਿੰਨ ਦਿਨ ਪਹਿਲਾਂ ਕਿ ਜਿਵੇਂ ਹਰਿਆਣਾ ਦੇ ਵਿੱਚ ਆਪਣੇ ਗੁਰਦੁਆਰਾ ਸਾਹਿਬ ਹੈਗੇ ਆ, ਉੱਥੇ ਇਹਨਾਂ ਦੀ ਫੋਰਸ ਰੋਕੀ ਗਈ ਹੈ, ਉਹ ਫੋਰਸ ਨੇ ਉੱਥੇ ਦਾਰੂ ਪੀਤੀ ਹੈ, ਉਹ ਜਰਦਾ ਮਿਲੀ ਮਿਲਿਆ ਉੱਥੋਂ ਤੇ ਦਾਰੂ ਦੀਆਂ ਬੋਤਲਾਂ ਮਿਲੀਆਂ, ਸ਼ੇਵਿੰਗ ਕਿਟਸ ਮਿਲੀਆਂ ਤੇ ਪੰਜੋਖਰਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਤੇ ਆਪਣਾ ਮੰਜੀ ਸਾਹਿਬ ਤੋਂ ਵੀ ਸ਼ਾਇਦ ਇਦਾਂ ਦੀਆਂ ਖਬਰਾਂ ਆਈਆਂ, ਇਹਦੇ ਬਾਰੇ ਫਿਰ?
ਦਾਰੂ ਪੀਤੀ ਹੈ, ਬੀੜੀਆਂ ਸਿਗਰਟਾਂ ਪੰਜੋਖਰਾ ਸਾਹਿਬ ਦੀ ਮੰਜੀ ਸਾਹਿਬ ਤੋਂ ਮਿਲਿਆ। ਕਿਉਂਕਿ ਦੇਖੋ, ਇਹ ਜਿਹੜੀ ਫੌਜ ਲਾਈ ਹੈ ਇਹਨਾਂ ਨੇ, ਬਾਹਰ ਤੋਂ ਬੁਲਾਇਆ, ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਇਹਨਾਂ ਨੂੰ ਨਹੀਂ ਪਤਾ ਇਹ ਉੱਥੇ ਇਹਨਾਂ ਨੇ ਠਹਿਰਾ ਕੀਤਾ ਇਹਨਾਂ ਦਾ, ਜਦ ਕਿ ਸਰਕਾਰ ਬਣਦੀ ਕਿਤੇ ਸਰਕਾਰੀ ਜਗ੍ਹਾ ਤੋਂ ਠਹਿਰਾ ਕਰਾਇਆ ਜਾਂਦਾ, ਇਹਨਾਂ ਨੇ ਉੱਥੇ ਗੰਦ ਪਾਇਆ। ਇਹ ਬਹੁਤ ਨਿੰਦਣਯੋਗ ਘਟਨਾ ਹੈਗੀ ਹੈ ਸਿੱਖ ਕੌਮ ਲਈ, ਤੇ ਬੇਅਦਬੀ ਕੀਤੀ ਹੈ ਇਹਨਾਂ ਨੇ।
ਤੇ ਬਾਈ ਜੀ ਹੁਣ ਆਪਾਂ ਜੇ ਇੱਥੋਂ ਦੀ ਗੱਲ ਕਰੀਏ ਤਾਂ ਇਹ ਫਿਰ ਕਿਵੇਂ ਦਾ ਮਟੀਰੀਅਲ ਲਾਇਆ ਇੱਥੇ ਵੀ ਇਹ ਸਾਰਾ ਬੁਲਟ ਪ੍ਰੂਫ ਹੈ?
ਨਹੀਂ, ਬੁਲਟ ਪ੍ਰੂਫ ਤਾਂ ਨਹੀਂ ਹੈਗਾ, ਇਹ ਤਾਂ ਸਿਰਫ ਆਪਾਂ ਆਪਣੀ ਸੇਫਟੀ ਲਈ ਲਾਇਆ ਕਿ ਨਾ ਗੋਲਾ ਲੱਗੇ, ਸੱਟ ਫੇੜ ਤੋਂ ਆਂਸੂ ਗੋਲਿਆਂ ਦਾ ਬਚਾਓ ਹੋਵੇ। ਜੇ ਇਹਨਾਂ ਨੇ ਫਾਇਰਿੰਗ ਕਰਨੀ ਆ ਤਾਂ ਫਿਰ ਦੇਖੋ ਐਡੇ ਪ੍ਰਬੰਧ ਹੈਗੇ ਨਹੀਂ ਸਾਡੇ ਕੋਲ ਵੀ, ਅਸੀਂ ਵੀ ਦੇਖੋ ਕਿਸਾਨ ਹੈਗੇ ਆ, ਕੋਈ ਦੋ ਦੋ ਚਾਰ ਚਾਰ ਕਿੱਲੇ ਵਾਲੇ ਹੈਗੇ ਆ, ਕਿਸੇ ਕੋਲ ਐਡੀ ਆਮਦਨ ਤਾਂ ਹੈਗੀ ਨਹੀਂ।
ਠੀਕ ਹੈ। ਹੂੰ।
ਸਿਰਫ ਆਪਣੀ ਸੇਫਟੀ ਲਈ ਸੇਫਟੀ ਲਈ ਇਹ ਚਾਦਰ ਲਾਈ ਹੈ।
ਠੀਕ ਹੈ, ਮਤਲਬ ਕਿ ਇਸ ਚੀਜ਼ ਦੀ ਵਰਤੋਂ ਬਾਅਦ ਦੇ ਵਿੱਚ ਹੈ, ਪਹਿਲਾਂ ਆਪਾਂ ਜਿਹੜਾ ਹੈ ਉਹ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ ਤੇ ਸ਼ਾਂਤਮਈ ਤਰੀਕੇ ਨਾਲ ਲੰਘਣ ਦੀ ਕੋਸ਼ਿਸ਼ ਕਰਨੀ ਹੈ, ਪਹਿਲੀ ਗੱਲ ਤਾਂ ਇਹੀ ਹੈ।
ਦੇਖੋ ਜੀ, ਪਹਿਲੀ ਕਾਲ ਤਾਂ ਸਾਡੀ ਇਹੀ ਹੈ ਵੀ ਅਸੀਂ ਸ਼ਾਂਤਮਈ ਜਾਣਾ ਚਾਹੁੰਦੇ ਹਾਂ।
ਸੋ ਇਹ ਸੀਗੇ ਬਾਈ ਕੁਲਦੀਪ ਹੋਰੀ ਜਿਨ੍ਹਾਂ ਨੇ ਜੇਸੀਬੀ ਦਾ ਪ੍ਰਬੰਧ ਕੀਤਾ ਹੈ ਬਾਈਆਂ ਨੇ ਸਾਰਿਆਂ ਨੇ ਰਲ ਕੇ, ਤੇ ਇਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਆਪਾਂ ਜਿਹੜਾ ਹੈ ਉਹ ਸਾਰਾ ਕੁਝ ਸ਼ਾਂਤਮਈ ਤਰੀਕੇ ਨਾਲ ਚੱਲਣ ਦੀ ਕੋਸ਼ਿਸ਼ ਕਰਾਂਗੇ।
ਕਰ ਬੋਲ ਵੀ।
ਫਿਰ ਜਿਵੇਂ ਦਾ ਵੀ ਹੋਇਆ ਆਪਣੇ ਬਚਾਅ ਦੇ ਵਿੱਚ, ਫਿਰ ਬੈਰੀਕੇਡ ਪਰਾਂ ਕਰਨ ਵਾਸਤੇ ਜਾਂ ਜੋ ਵੀ ਹੋਊਗਾ ਉਸ ਚੀਜ਼ ਨੂੰ ਫਿਰ ਨਜਿੱਠਿਆ ਜਾਏਗਾ ਉਸ ਤਰੀਕੇ ਨਾਲ। ਸੋ ਬਾਈ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ। ਸੋ ਇਸ ਵੇਲੇ ਆਪਾਂ ਦੇਖ ਰਹੇ ਹਾਂ ਕਿ ਇੱਕੀ ਫਰਵਰੀ ਦਾ ਦਿਨ ਹੈ ਤੇ ਗਿਆਰਾਂ ਵਜੇ ਤੋਂ ਪਲੱਸ ਟਾਈਮ ਹੋ ਗਿਆ ਹੈ। ਇਸ ਵੇਲੇ ਕਿਸਾਨ ਆਗੂਆਂ ਦੀ ਜਿਹੜੀ ਮੀਟਿੰਗ ਹੈ ਹਰਿਆਣਾ ਪ੍ਰਸ਼ਾਸਨ ਨਾਲ ਚੱਲ ਰਹੀ ਹੈ। ਉਸ ਮੀਟਿੰਗ ਤੋਂ ਬਾਅਦ ਕੀ ਸਿੱਟਾ ਨਿਕਲਦਾ ਹੈ, ਫਿਰ ਅਗਲਾ ਐਕਸ਼ਨ ਹੋਏਗਾ। ਬਾਕੀ ਕਿਸਾਨਾਂ ਦੀਆਂ ਤਿਆਰੀਆਂ ਫੁੱਲ ਹੈ, ਉਹਨਾਂ ਨੇ ਆਪਣੇ ਮਿੱਟੀ ਦੇ ਗੱਟੇ ਭਰ ਕੇ ਰੱਖੇ ਹੋਏ ਆ, ਪਿੱਛੇ ਜੇਸੀਬੀ ਮਸ਼ੀਨਾਂ ਰੱਖੀਆਂ ਹੋਈਆਂ ਤੇ ਕਿਸਾਨਾਂ ਨੇ ਇੱਥੇ ਇੱਕ ਫਰੰਟ ਲਾਈਨ ਤੇ ਆਪਣੀ ਵਲੰਟੀਅਰ ਟੀਮ ਲਾਈ ਹੋਈ ਹੈ, ਜਿਹੜੀ ਕਿ ਸਾਰੇ ਬਾਕੀ ਦੇ ਕਿਸਾਨਾਂ ਨੂੰ ਅੱਗੇ ਜਾਣ ਤੋਂ ਰੋਕਦੀ ਹੈ, ਕਿਉਂਕਿ ਜਦੋਂ ਤੱਕ ਕਿਸਾਨ ਆਗੂਆਂ ਵੱਲੋਂ ਮੀਟਿੰਗ ਤੋਂ ਆ ਕੇ ਇਹ ਸੁਨੇਹਾ ਸੁਨੇਹਾ ਨਹੀਂ ਦਿੱਤਾ ਜਾਂਦਾ ਵੀ ਆਪਾਂ ਅੱਗੇ ਵਧਣਾ ਹੈ, ਉਦੋਂ ਤੱਕ ਆਪਾਂ ਅੱਗੇ ਨਹੀਂ ਵਧਾਂਗੇ। ਤੇ ਇਹ ਦੇਖਣਾ ਹੋਏਗਾ ਹੁਣ ਕਿ ਕਿਸਾਨ ਆਗੂ ਮੀਟਿੰਗ ਤੋਂ ਆ ਕੇ ਕੀ ਸੁਨੇਹਾ ਦਿੰਦੇ ਆ, ਕੀ ਕਾਲ ਦਿੰਦੇ ਆ, ਉਸ ਕਾਲ ਤੋਂ ਬਾਅਦ ਕਿਸਾਨ ਅੱਗੇ ਵਧਣਗੇ। ਸੋ ਕਿਸਾਨ ਅੰਦੋਲਨ ਦੇ ਉੱਤੇ ਜਦੋਂ ਆਪਾਂ ਆਏ ਹੋਏ ਆ ਤੇ ਇੱਥੇ ਹੁਣ ਇੱਕੀ ਫਰਵਰੀ ਨੂੰ ਕਾਲ ਦਿੱਤੀ ਹੋਈ ਹੈ ਕਿਸਾਨ ਆਗੂਆਂ ਵੱਲੋਂ ਕਿ ਅੱਜ ਆਪਾਂ ਬੈਰੀਕੇਡ ਪੱਟ ਦੇਣੇ ਆ। ਸੋ ਉਸੇ ਦੇ ਮੱਦੇਨਜ਼ਰ ਹੁਣ ਤੁਸੀਂ ਦੇਖ ਰਹੇ ਹੋ ਕਿ ਨੌਜਵਾਨ ਤਿਆਰ ਬਰ ਤਿਆਰ ਨੇ, ਇੱਕ ਫੌਜ ਦੀ ਤਰ੍ਹਾਂ ਨੌਜਵਾਨ ਸਾਰੇ ਖੜੇ ਐ। ਤੇ ਬਾਈ ਹੋਰਾਂ ਨੂੰ ਆਪਾਂ ਪੁੱਛਾਂਗੇ ਕਿ ਕਿਵੇਂ ਦੀਆਂ ਤਿਆਰੀਆਂ ਤੇ ਕਿਵੇਂ ਦੇ ਹੌਸਲੇ ਐ। ਬਾਈ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਬਾਈ ਜੀ, ਕਿਵੇਂ ਦੀ ਤਿਆਰੀ ਹੈ ਫਿਰ ਹੁਣ ਅੱਗੇ?
ਸਤਿ ਸ਼੍ਰੀ ਅਕਾਲ ਜੀ। ਤਿਆਰੀ ਪੂਰੀ ਹੈ ਜੀ, ਤਿਆਰ ਬਰ ਤਿਆਰ ਆ। ਜਿਹੜੀ ਇਹਨਾਂ ਨੇ ਐਲ ਆਰ ਟੀ ਮਸ਼ੀਨ ਲਿਆਂਦੀ ਸੀ, ਉਹਦਾ ਵੀ ਹੱਲ ਲੱਭ ਲਿਆ ਜੀ।
ਠੀਕ ਹੈ।
ਇਹ ਹੈ ਆਪਣੇ, ਇਹਦੇ ਨਾਲ ਪੰਜਾਹ ਪਰਸੈਂਟ ਘੱਟ ਹੋ ਜਾਏਗਾ ਇਹ ਏਅਰਬਡਸ ਨੇ ਇਹਦੇ ਨਾਲ ਇੱਕ।
ਇਹ ਇਹ ਕੀ ਕੀ ਕਾਹਦੇ ਨਾਲ? ਅੱਛਾ, ਉਹ ਜਿਹੜੀ ਉਹ ਵੌਇਸ ਵਾਲੀ ਮਸ਼ੀਨ ਹੈ।
ਹਾਂਜੀ ਹਾਂਜੀ ਹਾਂਜੀ, ਉਹਦੇ ਨਾਲ ਤੇ
ਠੀਕ ਹੈ। ਜਿਹੜਾ ਸਾਊਂਡ ਵੈਪਨ ਵਰਤਿਆ ਜਾਣਾ ਹੈ ਜਿਹੜਾ ਸਰਕਾਰ ਵੱਲੋਂ, ਉਹਦਾ ਹੱਲ ਹੈ ਇਹ ਕਿ ਆਪਣੇ ਕੰਨਾਂ ਦੇ ਵਿੱਚ ਇਹਨੂੰ ਲਗਾ ਲਓ ਤੇ ਸਾਊਂਡ ਕੈਂਸਲੇਸ਼ਨ ਹੋ ਜਾਂਦੀ ਹੈ।
ਜੀ।
ਸੋ ਇਹ ਵੀ ਬਾਈਆਂ ਨੇ ਹੱਲ ਲੱਭ ਲਿਆ, ਦੇਸੀ ਜੁਗਾੜ ਲੱਭਿਆ ਹੋਇਆ ਬਾਈਆਂ ਨੇ ਪੂਰਾ। ਤੇ ਬਾਈ ਇੱਕ ਉਹ ਦਿਖਾਇਓ, ਆਹ ਦੇਖੋ, ਇੱਕ ਬੱਠਲ ਦੇ ਨਾਲ ਜਿਵੇਂ ਜਾਂ ਆਪਣੇ ਤਸਲਾ ਕਹਿ ਦਿੰਦੇ ਆ, ਉਹਨੂੰ ਇੱਕ ਢਾਲ ਦਾ ਰੂਪ ਦਿੱਤਾ ਹੋਇਆ ਬਾਈਆਂ ਨੇ। ਸੋ ਇਹ ਇੱਕ ਬੜਾ ਸੋਹਣਾ ਵੈਪਨ ਜਿਹੜਾ ਆਪਣੇ ਆਪ ਨੂੰ ਬਚਾਉਣ ਵਾਸਤੇ ਬਣਾਇਆ ਹੋਇਆ ਹੈ। ਸੋ ਇਹਦੇ ਨਾਲ ਵੀ ਇਹ ਵੀ ਬਾਈ, ਇਹ ਕਿੱਥੋਂ ਆਇਆ ਆਈਡੀਆ ਤੁਹਾਨੂੰ ਵੀ ਇਹ ਵੀ ਆਪਾਂ ਵਰਤ ਸਕਦੇ ਹਾਂ? ਅੱਛਾ, ਇਹ ਪੰਜਾਬੀਆਂ ਦਾ ਜੁਗਾੜ ਲਾਇਆ ਹੋਇਆ ਬਾਈ ਕਹਿੰਦੇ ਆ। ਤੇ ਬਾਈ ਕਿਵੇਂ ਦਾ ਅੱਗੋਂ ਪ੍ਰਸ਼ਾਸਨ ਕਹਿ ਰਿਹਾ ਵੀ ਹੁਣ ਕਿਵੇਂ ਦੀ ਅੱਗੋਂ ਕਾਰਗੁਜ਼ਾਰੀ ਕਰਨਗੇ?
ਪ੍ਰਸ਼ਾਸਨ ਦਾ ਤਾਂ ਬੜਾ ਬੁਰਾ ਹਾਲ ਹੈ ਜੀ।
ਤੇ ਹੁਣ
ਇਹ ਡੈਮੋਕ੍ਰੇਸੀ ਦੇਸ਼ ਮੰਨਿਆ ਜਾਂਦਾ ਜੀ ਆਪਣਾ ਇੰਡੀਆ, ਤੇ ਇਹ ਦਿੱਲੀ ਜਾਣ ਤੋਂ ਇੰਨਾ ਕਿਉਂ ਰੋਕ ਰਹੇ ਨੇ ਜੀ?
ਜੀ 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 ਜੀ
ਇਹ ਸਾਡੀ ਰਾਜਧਾਨੀ ਨਹੀਂ ਦਿੱਲੀ? ਸਾਡਾ ਹੱਕ ਨਹੀਂ ਅਸੀਂ ਜਾ ਕੇ ਆਪਣੀਆਂ ਮੰਗਾਂ ਨਹੀਂ ਰੱਖ ਸਕਦੇ ਜੀ?
ਬਿਲਕੁਲ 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 ਜੀ ਜੀ
ਫਿਰ ਇੰਨੇ ਤਾਮਜਾਮ ਕਿਉਂ ਹੈ ਜੀ ਇਹ?
ਠੀਕ ਹੈ। ਤੇ ਹੁਣ ਕਿਸ ਚੀਜ਼ ਦੀ ਵੇਟ ਹੋ ਰਹੀ ਹੈ ਫਿਰ?
ਹੁਣ ਆਗੂਆਂ ਦੀ ਕਾਲ ਦੀ ਵੇਟ ਹੋ ਰਹੀ ਹੈ ਜੀ। ਜਦੋਂ ਆਗੂ ਸਾਡੇ ਜੋ ਕਹਿਣਗੇ, ਉਦਾਂ ਹੀ ਆਪਾਂ ਅੱਗੇ ਕਾਰਵਾਈ ਕਰਾਂਗੇ।
ਠੀਕ ਹੈ। ਜੇ ਆਗੂ ਹੁਣ ਆਪਣੇ ਆਗੂ ਕਿਤੇ ਮੀਟਿੰਗ ਤੇ ਗਏ ਹੋਏ ਆ, ਸੁਣਨ ਚ ਆਇਆ ਹੈ ਵੀ?
ਹਾਂ ਜੀ, ਇਹ ਵੀ ਸੁਣਨ ਦੇ ਵਿੱਚ ਆ ਰਿਹਾ ਵੀ ਮੀਟਿੰਗ ਦਾ ਟਾਈਮ ਅੱਜ ਫੇਰ ਲੈ ਲਿਆ ਪੰਜ ਵਜੇ, ਪਰ ਕਨਫਰਮ ਨਹੀਂ ਹੈ ਜੀ ਹਲੇ।
ਅੱਛਾ, ਵੀ ਹਜੇ ਮੀਟਿੰਗ ਤੋਂ ਬਾਅਦ ਹੀ ਅਗਲਾ ਸਟੈਪ ਲਿਆ ਜਾਏਗਾ ਹੁਣ ਫਿਰ?
ਜੀ। ਹਾਂ ਜੀ, ਬਾਕੀ ਜਿੱਦਾਂ ਕਾਲ ਹੋਏਗੀ ਜੀ ਉਦਾਂ ਆਪਾਂ ਖੜੇ ਹਾਂ।
ਠੀਕ ਹੈ। ਤੇ ਕਿੱਥੋਂ ਬਾਈ ਆਪਾਂ, ਕਿਹੜਾ ਪਿੰਡ ਹੈ?
ਸ਼ੰਭੂ ਪਿੰਡ ਹੈ, ਸ਼ੰਭੂ, ਵੱਡਾ ਸ਼ੰਭੂ।
ਸ਼ੰਭ ਵੱਡੇ ਸ਼ੰਭੂ ਤੋਂ ਹੈਗੇ ਆ ਬਾਈ, ਲੋਕਲ ਹੀ ਹੈ। ਤੇ ਹੌਸਲੇ ਪੂਰੇ ਬੁਲੰਦ ਹੈ ਬਾਈ?
ਪੂਰੇ ਬੁਲੰਦ ਨੇ, ਪੂਰੇ ਬੁਲੰਦ।
ਜੇ ਕੋਈ ਉੱਨੀ ਇੱਕੀ ਵਰਤ ਜੇ ਫੇਰ?
ਕੋਈ ਗੱਲ ਨਹੀਂ ਜੀ, ਫਿਰ ਲਿਖੀ ਤਾਂ ਹੋਈ ਹੈ, ਇੱਕ ਦਿਨ ਤਾਂ ਜਾਣਾ ਹੀ ਹੈ, ਦੋ ਦਿਨ ਪਹਿਲਾਂ ਕੀ ਦੋ ਦਿਨ ਬਾਅਦ ਕੀ ਜੀ। ਇਹ ਤਾਂ ਸੱਚ ਹੈ, ਪਹਿਲਾ ਮਰਨ ਕਬੂਲ ਕਰ, ਇਹ ਪਹਿਲਾ ਦਿਨ ਤੋਂ ਹੀ ਕਬੂਲਿਆ ਹੋਇਆ ਜੀ, ਮਰਨਾ ਪਹਿਲਾਂ ਕਬੂਲ ਹੈ।
ਸੋ ਸੋ ਇਹ ਪੰਜਾਬ ਦੀ ਨੌਜਵਾਨੀ ਹੈ ਜੀ। ਇਹ ਕਿਸਾਨਾਂ ਦੀਆਂ ਪੂਰੀਆਂ ਤਿਆਰੀਆਂ ਹੈ ਤੇ ਇਸ ਵੇਲੇ ਦੁਪਹਿਰ ਦਾ ਤਕਰੀਬਨ ਇੱਕ ਡੇਢ ਵੱਜ ਚੁੱਕਿਆ ਹੈ ਤੇ ਜਿਵੇਂ ਕਿਸਾਨਾਂ ਨੇ ਤਿਆਰੀ ਕੀਤੀ ਹੋਈ ਹੈ ਉਹ ਪੂਰੀ ਮੁਕੰਮਲ ਤਿਆਰੀ ਹੈ। ਤੇ ਮੈਨੂੰ ਲੱਗਦਾ ਵੀ ਕਿਸਾਨਾਂ ਦੀ ਇਸ ਤਿਆਰੀ ਨੂੰ ਦੇਖਦਿਆਂ ਹੀ ਹਰਿਆਣਾ ਪ੍ਰਸ਼ਾਸਨ ਵੱਲੋਂ ਮੀਟਿੰਗ ਸੱਦੀ ਗਈ ਹੈ ਤੇ ਉਧਰ ਸੈਂਟਰ ਦੇ ਵਜ਼ੀਰਾਂ ਵੱਲੋਂ ਵੀ ਕਹਿੰਦੇ ਮੈਸੇਜ ਫੋਨ ਆਏ ਆ ਵੀ ਅਸੀਂ ਤੁਹਾਡੇ ਨਾਲ ਇੱਕ ਹੋਰ ਮੀਟਿੰਗ ਕਰਨਾ ਚਾਹੁੰਦੇ ਆ। ਸ਼ਾਇਦ ਇਸੇ ਕਰਕੇ ਥੋੜ੍ਹੇ ਸਮੇਂ ਵਾਸਤੇ ਜਿਹੜਾ ਕਿਸਾਨਾਂ ਵੱਲੋਂ ਇੱਕਦਮ ਬੈਰੀਕੇਡ ਤੋੜਨ ਦਾ ਇਰਾਦਾ ਸੀਗਾ, ਥੋੜ੍ਹੇ ਸਮੇਂ ਵਾਸਤੇ ਡਿਲੇ ਕੀਤਾ ਗਿਆ, ਪਰ ਹਜੇ ਸਥਿਤੀ ਉਹੀ ਜੈਸੇ ਥੇ ਵਾਲੀ ਹੈ। ਤੇ ਜੇਕਰ ਕਿਸਾਨਾਂ ਦੀ ਤਿਆਰੀਆਂ ਦੀ ਮੈਂ ਤੁਹਾਨੂੰ ਗੱਲ ਦੱਸਾਂ ਤਾਂ ਕਿਸਾਨਾਂ ਨੇ ਲੰਬੀ ਹੁੱਕ ਵਾਲਾ ਇੱਕ ਯੰਤਰ ਬਣਾਇਆ ਹੋਇਆ, ਜਿਹਦੇ ਨਾਲ ਐਂ ਲੱਗਦਾ ਵੀ ਸ਼ਾਇਦ ਉਹ ਏਡੀ ਲੰਬੀ ਹੁੱਕ ਹੈ ਵੀ ਕਿਸੇ ਵੀ ਚੀਜ਼ ਨੂੰ ਬੜੀ ਦੂਰ ਤੋਂ ਹੀ ਧੂ ਕੇ ਲਿਆ ਸਕਦੀ ਹੈ। ਤੇ ਇੱਕ ਉਹ ਹਵਾ ਵਾਲਾ ਪੱਖਾ ਬਣਾਇਆ ਹੋਇਆ ਹੈ ਵੀ ਜੇਕਰ ਲੋੜ ਪਈ ਤਾਂ ਜੇਕਰ ਪ੍ਰਸ਼ਾਸਨ ਵੱਲੋਂ ਅਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਆ ਤਾਂ ਹਵਾ ਦੇ ਨਾਲ ਉਹ ਗੈ ਜਿਹੜੀ ਗੈਸ ਹੈ ਉਹਨੂੰ ਉਡਾ ਦਿੱਤਾ ਜਾਏਗਾ ਜਾਂ ਪਰਾਂ ਪ੍ਰਸ਼ਾਸਨ ਵੱਲ ਹੀ ਧੱਕ ਦਿੱਤਾ ਜਾਏਗਾ। ਤੇ ਇੱਧਰ ਜੇਕਰ ਪੰਜਾਬ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪੰਜਾਬ ਪੁਲਿਸ ਦੀ ਵੀ ਤਾਇਨਾਤੀ ਬਹੁਤ ਨਫਰੀ ਜਿਹੜੀ ਹੈ ਕਰ ਦਿੱਤੀ ਗਈ ਹੈ ਤਾਇਨਾਤ। ਇੱਥੇ ਕਾਫੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਵੱਲ ਲਿਆ ਕੇ ਇੱਥੇ ਤਾਇਨਾਤ ਕਰ ਦਿੱਤਾ ਗਿਆ ਹੈ, ਕਿਉਂਕਿ ਇਹ ਸ਼ਾਇਦ ਤਾਂ ਹੋ ਸਕਦਾ ਹੈ ਕਿਉਂਕਿ ਕੱਲ੍ਹ ਰਾਤ ਜਿਹੜਾ ਹਰਿਆਣਾ ਡੀਜੀਪੀ ਨੇ ਪੰਜਾਬ ਡੀਜੀਪੀ ਨੂੰ ਇੱਕ ਲੈਟਰ ਕੱਢਿਆ ਹੈ ਵੀ ਤੁਸੀਂ ਉੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰੋ ਤੇ ਉੱਥੇ ਜਿਹੜੀਆਂ ਜੀਸੀਬੀ ਮਸ਼ੀਨਾਂ ਆਈਆਂ ਉਹਨਾਂ ਨੂੰ ਕਾਬੂ ਦੇ ਵਿੱਚ ਕਰੋ। ਸ਼ਾਇਦ ਇਸੇ ਚੀਜ਼ ਨੂੰ ਦੇਖਦਿਆਂ ਪੰਜਾਬ ਪ੍ਰਸ਼ਾਸਨ ਨੇ ਵੀ ਇੱਥੇ ਆਪਣੀ ਨਫਰੀ ਦੇ ਵਿੱਚ ਬਹੁਤ ਵਾਧਾ ਕੀਤਾ ਹੈ। ਹੁਣ ਤੱਕ ਦੇ ਤਾਜ਼ਾ ਹਾਲਾਤ ਮੈਂ ਤੁਹਾਡੇ ਸਾਹਮਣੇ ਇਹ ਬਿਆਨ ਕਰ ਚੁੱਕਾ, ਜੋ ਹੋਏਗਾ ਹੁਣ ਸ਼ਾਮ ਤੱਕ ਦੇ ਹਾਲਾਤ ਉਹ ਦੁਬਾਰਾ ਲੈ ਕੇ ਹਾਜ਼ਰ ਹੋਵਾਂਗਾ।
ਇਸ ਕਰਕੇ ਧੀਰਜ ਬਣਾ ਕੇ ਰੱਖਣਾ, ਕਾਹਲੇ ਨਹੀਂ ਪੈਣਾ, ਕਦੇ ਇਹ ਨਹੀਂ ਮਨ ਚ ਲਿਆਉਣਾ ਤੇ ਆਗੂ ਕੋਈ ਕੱਚੀ ਪਿੱਲੀ ਗੱਲ ਕਰਨਗੇ। ਅੱਗੇ ਵੀ ਅੰਦੋਲਨ ਕਿਸ ਤਰ੍ਹਾਂ ਹੁੰਦਾ ਰਿਹਾ, ਬਹੁਤ ਸਮੇਂ ਇਦਾਂ ਦੇ ਆਏ ਜਦੋਂ ਦਿੱਲੀ ਸਾਪਾ, ਉਦੋਂ ਕਈ ਵਾਰੀ ਇਦਾਂ ਵੀ ਕਹਿ ਦਿੰਦੇ ਸੀ ਸਾਡੇ ਸਾਥੀ ਨੇ ਉਦਾਂ।